ਇਹਦੇ ਮਗਰ ਇੱਕ ਬੱਚਾ ਬਈ, ਬੋਲੋ। ਇੱਕ ਪਾਠਾ ਮਗਰ ਕਹਿਰੀ ਕਾਲੀ ਆ ਬਈ?
ਹਾਂ, ਕਾਲੀ।
ਕਾਲੀ ਪਾਠਾ ਇਹਦੇ ਮਗਰ।
ਰੱਖੋ ਰੱਖੋ
ਆ ਬਈ ਨੂਰ ਜਾਨ, ਤੂੰ ਹੀ ਲਾਏਗਾ ਭਾਵੇਂ ਇੱਕ ਰੁਪਿਆ ਧਰ ਯਾਰ ਤੌਰੋ ਸਾਰਾ ਕੰਮ।
ਆਹਾ।
ਇਹਦੇ ਮਗਰ ਪੱਠ।
ਉਹ ਕਾਲੀ ਕੇਰੀ ਪੱਠ।
ਹਾਂ, ਇਹਦੇ ਮਗਰ ਆ ਸ਼ੇਰੀ ਮਗਰ।
ਉਹ ਸੱਤ ਹਜ਼ਾਰ।
ਸੱਤ ਹਜ਼ਾਰ ਬਈ।
ਸੱਤ ਹਜ਼ਾਰ ਜੀ,
ਠੀਕ ਆ ਫਿਰ ਯਾਰ, ਕੁਛ ਤਾਂ ਲਾਓ, ਪਤਾ ਤਾਂ ਲੱਗੇ।
ਸੱਤ ਹਜ਼ਾਰ ਜੀ,
ਅਗਲੇ ਨੂੰ ਪਤਾ ਲੱਗੇ।
ਭਾਵੇਂ ਅਗਲਾ ਨਹੀਂ ਦਿੰਦਾ, ਪਰ ਗਾਂਹ ਤਾਂ ਅਗਲਾ ਤੁਰੂ ਆ।
ਅੱਠ ਹਜ਼ਾਰ।
ਅੱਠ ਹਜ਼ਾਰ ਜੀ।
ਹਾਂਜੀ।
ਸੰਜੂ ਆ ਆ ਜਾ। ਅੱਠ ਹਜ਼ਾਰ।
ਪਊਆ ਪੀਲਾ ਬਾਰ ਬਾਰ ਤੁਰਿਆ ਫਿਰ।
ਏ ਐ ਐ ਕਰ ਏ ਤੇ ਜੇ ਅਸੀਂ ਪਸ਼ੂਆਂ ਨੂੰ ਜਾਣੀਏ, ਸਾਡੇ ਪਸ਼ੂਆਂ ਦੀ ਬੋਲੀ ਲਾਉਂਦੇ ਮੁੜ ਕੇ।
ਅੱਠ ਹਜ਼ਾਰ ਜੀ ਇਹਦਾ। ਇਹਦੇ ਮਗਰ ਬੱਚਾ ਪਾਠਾ ਮਗਰ।
ਇੱਕ ਬੱਚਾ ਇਸਕੇ ਨੀਚੇ।
ਬੋਲ ਸੰਜੂ।
ਲਓ ਵੀ, ਆ ਬੱਕਰੀ ਆ, ਮਗਰ ਪਾਠਾ ਬਾਈ,
ਪੰਦਰਾਂ ਹਜ਼ਾਰ। ਹਾਂਜੀ,
ਬੱਕਰਾ।
ਬੱਕਰਾ ਮਗਰਾ, ਬਹੁਤ ਚੰਗੀ ਪਾਠਾ।
ਬੱਕਰਾ ਮਗਰ ਪੰਦਰਾਂ ਹਜ਼ਾਰ ਰੁਪਇਆ ਲਾਇਆ ਜੀ।
ਬੋਲੋ।
ਬੋਲੋ ਬਈ, ਤੂੰ ਬੋਲੀ ਚੱਲ।
ਸੋਲਾਂ ਹਜ਼ਾਰ।
ਹਾਂ, ਪੰਦਰਾਂ ਮੈਂ ਲਾਇਆ।
ਚੱਕ
ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਜੀ। ਸਾਢੇ ਸੋਲਾਂ ਕਰਿਆ, ਸਾਢੇ ਸੋਲਾਂ।
ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ,
ਆ ਜਾ।
ਅਠਾਰਾਂ ਹਜ਼ਾਰ ਜੀ।
ਠੀਕ ਆ ਫਿਰ ਹੁਣ
ਸਹੀ ਹੈ, ਕੋਈ ਗੱਲ ਨਹੀਂ ਫਿਰ।
ਬੱਚਾ ਵੀ ਚੰਗਾ, ਅਗਲੇ ਨੇ ਪੈਸੇ ਕਿਹੜਾ ਮਾੜੇ ਲਾਏ ਆ।
ਅਠਾਰਾਂ ਹਜ਼ਾਰ ਜੀ,
ਠੀਕ ਹੈ ਦਾਦਾ, ਉਹ ਇਹਨਾਂ ਨੇ ਕਹਾਂ ਹੋਈ ਨਾ।
ਬੋਲੀ ਤਾਂ ਲਓ ਯਾਰ ਗੇੜੇ ਵੀ।
ਅਠਾਰਾਂ ਹਜ਼ਾਰ ਜੀ, ਸਾਢੇ ਅਠਾਰਾਂ ਜੀ।
ਸਾਢੇ ਅਠਾਰਾਂ ਦੀ ਹੋ ਗਈ ਯਾਰ।
ਲਾਓ ਯਾਰ, ਅਸੀਂ ਲਾਈ ਇਹਨੂੰ।
ਹਾਂ ਲਾਓ, ਕੋਈ ਮਰਜ਼ੀ ਲਾਓ, ਬੋਲੀ ਤੇ ਕੋਈ ਮਰਜ਼ੀ ਲਾ ਸਕਦਾ।
ਬੋਲੋ ਬੋਲੋ ਬਾਈ।
ਸਾਢੇ ਅਠਾਰਾਂ ਦੀ ਹੋ ਗਈ।
ਸਾਢੇ ਅਠਾਰਾਂ ਜੀ।
ਹਾਂ ਬਈ, ਕਿਹੜੇ ਮਾਲਕ ਦੀ ਹੈ ਬਈ ਇਹ?
ਹਾਂਜੀ, ਸਾਢੇ ਅਠਾਰਾਂ ਜੀ ਬਹੁਤੀ ਆ।
ਦੇ ਦਈਏ ਬਈ? ਕਿੰਨੇ ਦੀ ਬੋਲੀ ਕਰਾਂ?
ਸਹੀ ਆ।
ਕਿੰਨੇ ਦੀ?
ਚੌਵੀ ਹਜ਼ਾਰ ਦੀ ਯਾਰ
ਹੁਣ ਕੋਈ ਗੁੱਸਾ ਗੱਲਾਂ ਨਹੀਂ ਬਾਈ, ਠੀਕ ਹੈ ਨਾ?
ਸਾਢੇ ਅਠਾਰਾਂ ਦੀ ਦਿੰਨਾ, ਲਿਖਾਈ ਇਹ ਤੋਂ ਕਰਾ ਦਿਆਂਗੇ।
ਉਹ ਤਾਂ ਉਧਰ ਲੈਂਦਾ, ਉਹ ਲੈਂਦਾ।
ਅੱਛਾ ਠੀਕ ਆ।
ਅਸੀਂ ਕਰਾ ਦਾਂਗੇ ਲਿਖਾਈ।
ਹਾਂ
ਸੰਜੂ
ਦੋ ਸੌ ਬਾਰਾਂ
ਹੈ।
ਹੁਣ ਹਿੱਲਿਆ
ਹਜ਼ਾਰ।
ਬਾਰਾਂ ਹਜ਼ਾਰ ਦੋ ਸੌ,
ਅੰਕੋ ਨਾ।
ਅਰੇ ਸੰਜਵਾ ਬੋਲੋ।
साढ़े ग्यारह हजार,
ਆ
ਲੈ ਸਾਢੇ ਗਿਆਰਾਂ
ਸਾਢੇ ਗਿਆਰਾਂ,
ਬੱਲੇ,
साढ़े ग्यारह हजार।
ਸਾਢੇ ਬਾਰਾਂ ਕਰ,
ਇਹਦਾ ਤਾਂ ਕਮਲਾ ਹੋ ਗਿਆ ਦਿਮਾਗ।
हम नीचे गिरे नीचे।
ਸਾਢੇ ਬਾਰਾਂ ਕਰ,
ਇਹਨੂੰ ਗੱਬਣ ਸਾਢੇ ਗਿਆਰਾਂ ਵਾਪਸ ਆਉਂਦਾ।
साढ़े ग्यारह, बारह हजार, बारह।
ਬਾਰਾਂ ਹਜ਼ਾਰ ਦੋ ਸੌ,
ਬਾਰਾਂ ਤੋਂ ਦੋ ਸੌ ਮੇਰਾ ਹੋਰ ਰੱਖਾ।
अब नहीं भाई, दम ही नहीं।
ਬਾਰਾਂ ਹਜ਼ਾਰ ਦੋ ਸੌ ਜੀ,
ਕਿਆ ਕਿੱਧਰ ਗਿਆ ਦਮ ਤੁਹਾਰਾ?
ਪਾ ਕੇ ਕਿਉਂ ਜਾਂਦਾ ਕਿ ਪਿੱਛੇ ਕਾ ਤੰਗ ਕੇ
दाम कितने?
ਬਾਰਾਂ ਹਜ਼ਾਰ ਦੋ ਸੌ, ਬਾਰਾਂ ਹਜ਼ਾਰ ਦੋ ਸੌ ਜੀ।
ਬਾਰਾਂ ਲਾ ਕੇ ਸਾਢੇ ਗਿਆਰਾਂ ਕਰਦਾ।
ਹਾਂ ਵੀ ਜੀ ਫਰਕ ਨਹੀਂ।
ਸਾਢੇ ਬਾਰਾਂ ਬਾਈ।
ਸਾਢੇ ਬਾਰਾਂ ਜੀ,
ਵੇਲਾ ਸੰਜੂ ਅਜੇ
ਸਾਢੇ ਬਾਰਾਂ ਬਈ,
ਸਾਢੇ ਬਾਰਾਂ ਜੀ, ਬਾਰਾਂ ਹਜ਼ਾਰ ਛੇ ਸੌ।
ਛੇ ਸੌ ਬਾਰਾਂ ਬਾਈ।
ਹਾਂ ਮੋਨੇ, ਬਾਰਾਂ ਹਜ਼ਾਰ ਛੇ ਸੌ ਜੀ,
ਚੱਕ ਦਿਓ ਹੁਣ ਤਾਂ, ਥੋੜੀ ਅੜੀ ਆ ਹੁਣ ਤਾਂ।
ਬਸ ਯਾਰ ਮੈਂ
ਨਿਕਲ ਗਿਆ ਆੜਾ ਬਸ ਹੁਣ ਤਾਂ।
छोटी वाली नहीं
ਬਾਰਾਂ ਹਜ਼ਾਰ ਛੇ ਸੌ
ਹਾਂ,
है, छोटी वाली नहीं, गांड फटी जाएगी
ਜੀ,
ਓ ਤੇਰਾ
तू।
ਆਏ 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 ਆਏ,
ਭਲਾ
ਬਾਰਾਂ ਹਜ਼ਾਰ ਛੇ ਸੌ ਜੀ।
ਆਪ ਦੀ ਬਚਾ ਕੇ ਰੱਖੀ।
हमें मालूम है, हमें
ਓ ਨਾ ਯਾਰ,
ਹੈ ਬਾਰਾਂ ਹਜ਼ਾਰ ਸੱਤ ਸੌ,
ਕਿਉਂ
ਪੂਰਾ ਤੇਰਾਂ ਹਜ਼ਾਰ।
ਤੇਰਾਂ ਹਜ਼ਾਰ,
ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਕਿਉਂ ਵੀਰ ਦਾ ਹੈ। ਹਾਂ,
ਚੱਲ
ਤੇਰਾਂ ਹਜ਼ਾਰ ਜੀ। ਅੱਗੇ ਬੋਲੋ ਕੋਈ।
ਸੰਜੂ,
ਆ ਲੱਗੜ ਤਾਂ ਮੈंने ਕਹਾ ਲੱਗੜ ਤਾਂ ਬੋਲੀ
ਆਏ ਹਾਏ ਹਾਏ ਹਾਏ,
ਏਕ ਨੂੰ ਬੋਲੀ ਲਗਦਾ ਵੀਰੇ, ਕੱਲੇ
ਹਾਂ ਬੋਲੀ ਹੈ, ਕੋਈ ਮਰਜ਼ੀ ਲਾਓ ਯਾਰ।
ਲਗਾ ਲਗਾ ਲਗਾ।
ਬੰਦੇ ਨੂੰ ਤੂੰ ਲੱਗਾ ਤੇ ਬੋਲੀ।
ਤੇਰਾਂ ਹਜ਼ਾਰ।
हाँ, तुम क्या का तुम क्या
ਹਾਂ ਵੀ ਨਿੰਮੇ
ਬੋਲੋ ਬਈ ਬੋਲੋ।
कर रहे?
ਕਿੰਨਾ ਹੋ ਗਿਆ ਬਈ?
ਤੇਰਾਂ ਹਜ਼ਾਰ ਜੀ।
ਹੁਣ ਤਾਂ ਰੋਟੀ ਸਬਜ਼ੀ ਵੀ ਲੈ ਕੇ ਜਾਣਾ
ਆਪਣਾ ਬਈ।
ਪੁੱਛੋ।
ਹੈਗਾ।
ਫੜਾ ਦੇ, ਸਹੀ ਆ,
ਹਾਂ,
ਠੀਕ ਆ।
ਸਹੀ ਆ, ਸਹੀ ਆ,
ਨਿੰਮੇ
ਹਲੋ, ਉਹ ਇੱਥੇ ਤੁੰਗ ਵਾਲੀ ਵੀ ਨਹੀਂ ਜਾਣਾ ਜਿੱਥੇ
ਜਾਣ ਦੇ।
ਜਾਣ ਦੇ।
ਬਈ ਸਾਨੂੰ ਤੂੰ ਰੋਟੀ ਦੀ ਗੱਲ ਕਰ।
ਇੱਥੇ ਬਹਿ ਗਿਆ। ਨਹੀਂ ਨਹੀਂ, ਤੁੰਗ ਵਾਲੀ ਵੀ ਨਹੀਂ ਜਾਣੇ।
ਓ ਯਾਰ ਫਰਕ ਕੋਈ ਨਹੀਂ ਆ, ਲਿਖਾਈ ਕਰਾ ਦੂੰ ਜੀ ਯਾਰ,
ਉਹ ਕਿੰਨੇ ਦਾ ਕਰਦਾ?
ਤੂੰ ਸਾਲਾ ਓ
ਚੌਦਾਂ ਦਾ?
ਲਿਖਾਈ ਕਰਾ ਦੂੰ।
ਕਾਸ਼ ਵਾਂਗ ਤੂੰ
ਆ ਕਰਿਆ ਕਰ ਯਾਰ, ਇਹੋ ਜਿਹੀਆਂ ਗੱਲਾਂ ਦੇ ਤੂੰ ਪਰੇ।
ਉਹ ਠੀਕ ਤੇਰਾਂ ਹਜ਼ਾਰ ਦਾ।
ਤੋਰੀ ਨੇ ਆ ਗਾਂਵ ਲਾਤਾਂ ਦੇਖੀ।
ਉਹ ਬਾ ਠੀਕ ਆ, ਹੋ ਗਿਆ ਯਾਰ,
ਹੋ ਗਿਆ, ਹੋ ਗਿਆ, ਪੈਸੇ ਗਿਣ ਤੂੰ ਹੁਣ।
ਹੋ ਗਿਆ ਬਸ, ਗਣਾ ਪਏ।
ਮਾੜੀ ਭੇਡ ਦੀ ਪੂਛ ਨਾ ਚੱਕ ਕੇ ਵੇਖ। ਲੈ, ਮੱਲਾਂ ਵਾਂਗੂ ਤੁਰਦਾ।
ਚੱਲ ਹੋ ਗਿਆ ਬਸ।
ਹੋ ਗਿਆ ਯਾਰ।
ਚੱਲ ਗਿਆਰਾਂ ਹਜ਼ਾਰ ਹੋ ਗਿਆ
ਚਲੋ ਕੋਈ ਨਹੀਂ।
ਉਹ ਕਾਟੂ ਕਾਟੂ ਦਾ ਐ ਚੱਲਣਾ ਯਾਰ।
ਸਾਡਾ। ਉਹ ਕਾਟੂ ਦਾ ਭੈਣ ਦਾ ਯਾਰ ਬੈਠਾ ਕਿਉਂ ਨਾ ਹੋਵੇ ਯਾਰ।
ਓ ਯਾਰ, ਗਿਆਰਾਂ ਹਜ਼ਾਰ ਹੋ ਗਿਆ, ਹੁਣ ਛੱਡੋ ਖੜਾ।
ਚਲੋ ਗਿਆਰਾਂ ਹਜ਼ਾਰ ਲੱਗਿਆ ਜੀ, ਗਿਆਰਾਂ ਹਜ਼ਾਰ। ਤੁਸੀਂ ਤਾਂ ਪਹਿਲੇ ਹੀ ਦੋ ਸੌ ਬੋਲੋ ਵੀ ਗਿਆਰਾਂ ਹਜ਼ਾਰ।
ਹਾਂ ਬਈ, ਬੋਲੋ ਹੁਣ।
ਝਗੜਾ ਪਾ ਕੇ ਬਹਿ ਗਏ, ਲੈ ਦੱਸ।
ਰਣਜੀਤ ਆ ਇੱਥੇ ਤਾਂ ਬੋਲੋ ਫਿਰ।
ਕੀ ਦੀ ਆ ਬਾਈ? ਯਾਰ ਜਿੰਨੇ ਦਾ ਮਾਲ ਉਹਨੇ ਚ ਕਿ ਕਿਹੜੇ ਕਿਹੜੇ ਬਾਈ ਦੇ ਆ?
ਉਹਦਾ ਹੀ ਆ, ਨਿੰਮੇ ਦਾ ਹੀ ਆ।
ਪੁੱਛ ਉਹਨੂੰ ਦਿੰਦਾ ਗਿਆਰਾਂ ਦੇ।
ਗਿਆਰਾਂ ਦੇ ਹੀ।
ਚਲੋ
ਇੱਧਰ ਆ ਹੁਣ, ਇੱਥੇ ਆ।
ਆ ਆ ਜਾਓ।
ਐ ਆ,
ਠਾਓ ਵੀ ਇਹਨਾਂ ਨੂੰ ਵੀ। ਬੱਕਰੇ ਹੀ ਐ ਵੀ।
ਤਿੰਨ ਤਿੰਨਾਂ ਦਾ ਬੋਲੋ ਇਕੱਠਾ ਹੀ।
ਨਹੀਂ, ਉਹ ਲੈ ਦੀਆਂ ਦੋ ਆ, ਤਿੰਨੇ ਹੀ ਆ, ਆ ਤਿੰਨਾਂ ਦਾ ਹੀ ਬੋਲ ਦੋ ਵੀਰ।
ਯਾਰ ਤਿੰਨਾਂ ਦੀ ਗੱਲ
ਲਓ ਵੀ, ਆ ਚਾਰ ਬੱਚੇ ਆ ਤੇ ਚਾਰਾਂ ਦਾ ਲੱਗ ਗਿਆ ਸਾਢੇ ਦਸ।
ਸਾਢੇ ਦਸ ਜੀ,
ਕੇਵਲ ਨੇ ਲਾਇਆ ਬਈ, ਕੋਠੇ ਵਾਲੇ ਨੇ। ਹਾਂ ਬਈ,
ਸਾਢੇ ਦਸ ਜੀ।
ਕਿਹਦੇ ਬਾਈ ਦੇ ਇਹ? ਆਪਣੇ ਹੀ। ਕਿਹੜਾ ਪਿੰਡ ਆ?
ਚਲੋ ਗਿਆਰਾਂ ਕਰੋ ਯਾਰ, ਗਿਆਰਾਂ ਹਜ਼ਾਰ ਜੀ,
ਸੁਖਾਨੰਦ।
ਸਾਢੇ ਗਿਆਰਾਂ ਕਰੋ ਜੀ।
ਸਾਢੇ ਗਿਆਰਾਂ ਜੀ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ,
ਬਾਰਾਂ ਕਰੋ,
ਸਾਢੇ ਬਾਰਾਂ ਹਜ਼ਾਰ।
ਸਾਢੇ ਬਾਰਾਂ ਜੀ,
ਸੌ ਉੱਤੇ ਕਰ ਦਿਓ,
ਬਾਰਾਂ ਹਜ਼ਾਰ ਛੇ ਸੌ
ਹਾਂ, ਆਪਸ਼ਨ
ਚਾਰਾਂ ਦਾ ਸੌ ਕੀ ਕਰਨ ਲੱਗੇ?
ਹੈ, ਤੇਰਾਂ ਹਜ਼ਾਰ ਜੀ, ਤੇਰਾਂ ਹਜ਼ਾਰ
ਸੌ ਉੱਤੇ ਕਰ ਦਿਓ।
ਮੇਰੇ ਖੋਰਾਂ ਹੈ
ਇੱਕ ਸੌ।
ਤੁਹਾਡੇ ਆਪਦੇ ਤਾਂ ਹੀ ਨਹੀਂ ਕਿ ਬਾਈ?
ਨਹੀਂ ਨਹੀਂ
ਨਹੀਂ ਨਾਲ ਆਇਆ ਤੇਰੇ?
ਨਹੀਂ ਨਹੀਂ,
ਨਹੀਂ, ਕਹਿਣ ਦਾ ਫਰਜ਼ ਬਣਦਾ ਬਾਈ।
ਤਵਾ ਥੰਬੀ ਦਾ
ਤੇਰਾਂ ਹਜ਼ਾਰ ਇੱਕ ਸੌ,
ਨਹੀਂ, ਪੁੱਛਣ ਦਾ ਫਰਜ਼ ਬਣਦਾ।
ਨਹੀਂ ਇਹਦਾ ਤੇਰਾਂ ਹਜ਼ਾਰ ਇੱਕ ਸੌ ਜੀ।
ਐ ਨਹੀਂ ਗਿਆ ਮੈਂ ਪੁੱਛਣ ਦਾ ਉਹਨਾਂ ਬੋਲ ਓਰੇ ਉਹਨਾਂ ਬੋਲਣ ਦੇ।
ਹਾਂ, ਉਹਨੇ ਇਸ ਤਰ੍ਹਾਂ ਪੁੱਛਿਆ ਉਸਨੇ ਭਾਈ, ਚਲ ਕੋਈ ਬਾਤ ਨਹੀਂ।
ਅਰੇ ਛੋਰਾ ਇਹ ਕੋਨੀ ਕਿ ਮੈਂ ਕਹਾਂ ਉਹਨਾਂ ਉਹਨਾਂ ਬੋਲਣ ਦੇ ਆਪਾਂ ਕੋਨੀ।
ਅਰੇ ਤੈਨੇ ਲਗਾਇਆ ਪੈਸਾ ਦੇਣਾ, ਤੈਨੇ ਲਗਾਇਆ ਕਾਨ में। हाँ हाँ या ना कर, बोली बोली वो कर लो।
ਭਾਈ ਬੋਲੀ ਕਾਹਦੇ ਵਾਸਤੇ ਲਵਾਈ ਹੈ?
ਕਿੰਨੇ ਲਾਇਆ ਸਾਹਮਣੇ?